ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੌਰ ਬੁਟੀਕ ਚੈਨਲ ਤੇ ਤੁਹਾਡਾ ਸਵਾਗਤ ਹੈ। ਅੱਜ ਅਸੀਂ ਤੁਹਾਡੇ ਲਈ ਆਪਣੇ ਬੁਟੀਕ ਦੇ ਰੈਡੀ ਕੀਤੇ ਹੋਏ ਕੁਝ ਸਮਰ ਸੂਟ ਔਰ ਕੋਟ ਸੈੱਟ ਦਿਖਾਉਣ ਲੱਗੇ ਹਾਂ। ਸਭ ਤੋਂ ਪਹਿਲਾਂ ਇਹ ਕਰੀਮ ਕਲਰ ਦਾ ਚਿਕਨ ਐਮਬ੍ਰੋਇਡਰੀ ਵਾਲਾ ਸੂਟ, ਜਿਹਦੇ ਉੱਤੇ ਪੇਂਟ ਕੀਤਾ ਹੋਇਆ ਔਰ ਇਹਦੀਆਂ ਸਲੀਵਸ ਤੇ ਅਸੀਂ ਡਿਜ਼ਾਈਨ ਕੀਤਾ ਹੈ, ਕਿਉਂਕਿ ਸੂਟ ਪੂਰਾ ਪੇਂਟ ਸੀ, ਤੇ ਸੂ ਸਲੀਵਸ ਦੇ ਉੱਤੇ ਅਸੀਂ ਇਸ ਤਰ੍ਹਾਂ ਪੱਟੀ ਲਗਾ ਕੇ ਨਾਲ ਮੈਚਿੰਗ ਲੈਸ ਅਟੈਚ ਕੀਤੀ ਆ ਔਰ ਇਹਦੇ ਨਾਲ ਲਗਾਏ ਨੇ ਅਸੀਂ ਸਿੰਪਲ ਫੈਬਰਿਕ ਦੇ ਲਟਕਣ ਔਰ ਨਾਲ ਬਣਾਈ ਅਸੀਂ ਚੂੜੀਦਾਰ ਪਜਾਮੀ। ਇਹ ਤੁਸੀਂ ਦੇਖ ਸਕਦੇ ਹੋ ਕਿ ਕਿੰਨੀ ਵਧੀਆ ਫਿਨਿਸ਼ਿੰਗ ਦੇ ਨਾਲ ਇਹ ਸੂਟ ਬਣਿਆ ਹੈ ਔਰ ਸਿੰਪਲ ਸੋਬਰ ਸੂਟ ਹੈ। ਸਮਰਸ ਦੇ ਵਿੱਚ ਪਾਉਣ ਦੇ ਲਈ ਬਹੁਤ ਹੀ ਪਿਆਰਾ ਸੂਟ ਹੈ। ਔਰ ਨੈਕਸਟ ਹੈਗਾ ਅਸੀਂ ਬਣਾਇਆ ਕੋਟ ਸੈੱਟ, ਜੋ ਕਿ ਸਟ੍ਰੇਟ ਸਲਵਾਰ ਨਾਲ ਬਣਾਇਆ ਹੈ। ਇਹਦੇ ਤੇ ਨੈਕ ਦੇ ਉੱਤੇ ਅਸੀਂ ਬਾਟਮ ਦਾ ਕੱਪੜਾ ਲਗਾ ਕੇ ਲੈਸ ਦੇ ਨਾਲ ਅਸੀਂ ਹਲਕੀ ਜਿਹੀ ਟੱਚ ਅਪ ਦਿੱਤੀ ਆ ਔਰ ਸਲੀਵਸ ਬਣਾਈਆਂ ਨੇ ਇਸ ਤਰੀਕੇ ਦੇ ਨਾਲ, ਜੋ ਅੱਜਕੱਲ੍ਹ ਕਾਫੀ ਟ੍ਰੈਂਡ ਦੇ ਵਿੱਚ ਚੱਲਦਾ ਹੈ ਡਿਜ਼ਾਈਨ। ਇਸ ਤਰ੍ਹਾਂ ਨਾਲ ਅਸੀਂ ਲੈਸ ਅਟੈਚ ਕੀਤੀ ਆ ਔਰ ਇਹਦਾ ਬਾਰਡਰ ਜੋ ਹੈ ਉਹ ਘੇਰਾ ਅਸੀਂ ਰੱਖਿਆ ਹੈ ਯੂ ਸ਼ੇਪ ਦੇ ਵਿੱਚ। ਬਹੁਤ ਹੀ ਪਿਆਰਾ ਬਣਿਆ ਹੈ ਸੂਟ, ਨਾਲ ਇਹਦੇ ਸਟ੍ਰੇਟ ਸਲਵਾਰ। ਬਹੁਤ ਹੀ ਕੈਜੂਅਲ ਜਿਹਾ ਸੂਟ, ਡੇਲੀ ਵੇਅਰ ਦੇ ਲਈ ਸਮਰਸ ਦੇ ਵਿੱਚ ਬਹੁਤ ਹੀ ਪਿਆਰਾ ਬਣਿਆ। ਨੈਕਸਟ ਹੈ ਸਾਡਾ ਸਿੰਪਲ ਕੋਟਨ ਸੂਟ। ਇਹ ਖਾਦੀ ਕੋਟਨ ਹੈ ਔਰ ਇਹਦਾ ਨੈਕ ਜਿਹੜਾ ਅਸੀਂ ਸਿੰਪਲ ਵੀ ਰੱਖਿਆ ਹੈ, ਇਹਦੇ ਤੇ ਕੁਛ ਨਹੀਂ ਲਗਾਇਆ ਔਰ ਇਹਦੀਆਂ ਸਲੀਵਸ ਦੇ ਉੱਤੇ ਅਸੀਂ ਬਾਟਮ ਦਾ ਫੈਬਰਿਕ ਲਗਾ ਕੇ ਨਾਲ ਬਲੈਕ ਲੈਸ ਅਟੈਚ ਕੀਤੀ ਹੈ ਦੋਨੋਂ ਸਾਈਡ ਔਰ ਇਹਨੂੰ ਸਿੰਪਲ ਟੱਚ ਅਪ ਦਿੱਤੀ ਹੈ ਬਾਟਮ ਦੇ ਨਾਲ ਦੀ ਔਰ ਸੇਮ ਬਾਰਡਰ ਤੇ ਵੀ ਇਹੀ ਡਿਜ਼ਾਈਨ ਕੀਤਾ ਅਸੀਂ ਔਰ ਨਾਲ ਇਹਦੇ ਬਿਲਕੁਲ ਪਲੇਨ ਸਲਵਾਰ ਨਾਰਮਲ। ਇਹ ਵੀ ਸੂਟ ਬਹੁਤ ਹੀ ਪਿਆਰਾ ਬਣਿਆ ਹੈ, ਤੁਸੀਂ ਦੇਖ ਸਕਦੇ ਹੋ। ਔਰ ਨੈਕਸਟ ਜੋ ਹੈ ਇਹ ਵੀ ਕੋਟ ਸੈੱਟ ਹੈ ਸਟ੍ਰੇਟ ਸਲਵਾਰ ਦੇ ਨਾਲ। ਇਹਨੂੰ ਅਸੀਂ ਜਸਟ ਸਿੰਪਲ ਹੀ ਰੱਖਿਆ ਹੈ, ਜ਼ਿਆਦਾ ਕੁਛ ਲੈਸ ਵਗੈਰਾ ਨਹੀਂ ਅਟੈਚ ਕੀਤੀਆਂ। ਇਹਦਾ ਨੈਕ ਜਿਹੜਾ ਹੈਗਾ ਉਹ ਕੱਟ ਵਾਲਾ ਹੈ ਔਰ ਸਲੀਵਸ ਦੇ ਉੱਤੇ ਬਾਟਮ ਦੇ ਨਾਲ ਦੀ ਪੱਟੀ ਅਟੈਚ ਕੀਤੀ ਹੈ। ਇਹਦਾ ਜੋ ਘੇਰਾ ਹੈ ਇਹਨੂੰ ਅਸੀਂ ਏ ਸ਼ੇਪ ਦੇ ਵਿੱਚ ਰੱਖਿਆ ਹੈ। ਇਹ ਸ਼ਾਰਟ ਦੇ ਵਿੱਚ ਹੈ ਔਰ ਏ ਸ਼ੇਪ ਦੇ ਵਿੱਚ ਘੇਰਾ ਹੈ। ਇਹ ਵੀ ਡੇਲੀ ਵੇਅਰ ਦੇ ਲਈ ਬਹੁਤ ਹੀ ਪਿਆਰਾ ਸਿੰਪਲ ਸੋਬਰ ਜਿਹਾ ਸੂਟ ਹੈ।
ਨੈਕਸਟ ਅਸੀਂ ਇੱਕ ਇਹ ਸ਼ਰਟ ਰੈਡੀ ਕੀਤੀ ਆ, ਜੋ ਕਿ ਪਲੇਨ ਫੈਬਰਿਕ ਦੀ ਹੈ ਔਰ ਨਾਲ ਕੰਟਰਾਸਟ ਅਸੀਂ ਪੈਚ ਵਰਕ ਕੀਤਾ ਹੈ। ਅਸੀਂ ਨਾਲ ਦੀ ਮੈਚਿੰਗ ਲੈਸ ਲਗਾ ਕੇ ਪੈਚ ਵਰਕ ਰੈਡੀ ਕੀਤਾ ਹੈ। ਸੇਮ ਡਿਜ਼ਾਈਨ ਅਸੀਂ ਸਲੀਵਸ ਦੇ ਉੱਤੇ ਬਣਾਇਆ ਹੈ, ਨਾਲ ਮੈਚਿੰਗ ਲੈਸ ਅਟੈਚ ਕਰਕੇ। ਕਿੰਨਾ ਪਿਆਰਾ ਕਲਰ ਕੰਬੀਨੇਸ਼ਨ ਦੇ ਵਿੱਚ ਇਹ ਸੂਟ ਬਣ ਕੇ ਰੈਡੀ ਹੋਇਆ। ਤੁਸੀਂ ਕੋਈ ਵੀ ਕਿਸੇ ਵੀ ਕੰਬੀਨੇਸ਼ਨ ਦੇ ਵਿੱਚ ਸੂਟ ਬਣਾ ਸਕਦੇ ਹੋ ਇਸ ਤਰ੍ਹਾਂ ਦੇ। ਨੈਕਸਟ ਸੂਟ ਹੈਗਾ ਹੈ ਜੀ ਸਾਡਾ ਕੋਟਾ ਦੇ ਵਿੱਚ। ਇਹਦੇ ਵੀ ਨੈਕ ਦੇ ਉੱਤੇ ਅਸੀਂ ਸਿੰਪਲ ਲੈਸ ਦੀ ਪੱਟੀ ਅਟੈਚ ਕੀਤੀ ਹੈ ਔਰ ਬਾਟਮ ਦੇ ਉੱਤੇ ਜੋ ਲੱਗਾ ਹੈ ਬੋ ਔਰਗੈਂਜ਼ਾ ਫੈਬਰਿਕ ਦੇ ਉੱਤੇ ਮੈਚਿੰਗ ਫੈਬਰਿਕ ਦੇ ਨਾਲ ਔਰ ਉੱਤੇ ਲੈਸ ਅਟੈਚ ਕਰਕੇ। ਸੇਮ ਇਸੇ ਤਰ੍ਹਾਂ ਅਸੀਂ ਸਲੀਵਸ ਦੇ ਉੱਤੇ ਨੇ ਬਣਾਈਆਂ ਹੈ, ਲੈਸ ਅਟੈਚ ਕੀਤੀ ਹੈ ਔਰ ਨਾਲ ਪ੍ਰਿੰਟਡ ਫੈਬਰਿਕ। ਔਰ ਇਹਦੀ ਸਲਵਾਰ ਹੈਗੀ ਹੈ ਸਟ੍ਰੇਟ ਸਲਵਾਰ ਔਰ ਉਹਦੇ ਪੌਂਚਿਆਂ ਤੇ ਅਸੀਂ ਟੱਚ ਅਪ ਕੀਤਾ ਹੈ ਨਾਲ ਮੈਚਿੰਗ ਕੰਟਰਾਸਟ ਦੇ ਨਾਲ ਔਰ ਜੁਆਇੰਟ ਲੈਸ ਦੇ ਕੇ। ਇਸ ਤਰ੍ਹਾਂ ਦੇ ਡਿਜ਼ਾਈਨ ਤੁਸੀਂ ਆਪ ਖੁਦ ਵੀ ਤਿਆਰ ਕਰ ਸਕਦੇ ਹੋ। ਗਰਮੀਆਂ ਵਾਲੇ ਸੂਟਾਂ ਨੂੰ ਬਹੁਤ ਹੀ ਸੋਹਣਾ ਬਣਾ ਸਕਦੇ ਹੋ। ਨੈਕਸਟ ਹੈਗਾ ਫਲਾਵਰ ਪ੍ਰਿੰਟ ਦੇ ਵਿੱਚ, ਜੋ ਅੱਜ ਕੱਲ੍ਹ ਕਾਫੀ ਟ੍ਰੈਂਡ ਦੇ ਵਿੱਚ ਨੈਕ ਚੱਲਦੇ ਆ। ਪੱਟੀ ਵਾਲਾ ਨੈਕ ਜਿਹੜਾ ਹੈਗਾ ਉਹ ਬਣਾਇਆ। ਇਹਦੀਆਂ ਸਲੀਵਸ ਬਣਾਈਆਂ ਇਸ ਤਰੀਕੇ ਦੇ ਨਾਲ ਕੱਟ ਵਾਲੀਆਂ ਔਰ ਉੱਤੇ ਲੈਸ ਅਟੈਚ ਕੀਤੀ ਅਸੀਂ ਇਸ ਤਰ੍ਹਾਂ। ਬਹੁਤ ਹੀ ਪਿਆਰਾ ਸੂਟ ਬਣਿਆ ਹੈ ਔਰ ਇਹਦੇ ਨਾਲ ਅਸੀਂ ਬਣਾਈ ਹੈ ਸਟ੍ਰੇਟ ਸਲਵਾਰ। ਸਲਵਾਰ ਬਿਲਕੁਲ ਸਿੰਪਲ ਹੀ ਰੱਖੀ ਆ ਔਰ ਇਹ ਵੀ ਸੂਟ ਜਿਹੜਾ ਹੈ ਬਹੁਤ ਹੀ ਪਿਆਰਾ ਬਣਿਆ। ਨੈਕਸਟ ਜਿਹੜਾ ਹੈਗਾ ਉਹ ਥੋੜਾ ਮਿਕਸ ਕੋਟਨ ਦੇ ਵਿੱਚ ਹੈ, ਮਸਲੀਨ ਦੇ ਵਿੱਚ ਹੈ। ਇਹਦਾ ਅਸੀਂ ਜੋ ਨੈਕ ਹੈਗਾ ਉਹਦੇ ਉੱਤੇ ਅਸੀਂ ਬੋਟਮ ਦੀ ਫਰੰਟ ਦੇ ਉੱਤੇ ਬੋਟਮ ਨਾਲ ਦਾ ਮੈਚਿੰਗ ਫੈਬਰਿਕ ਲਗਾ ਕੇ ਲੈਸ ਅਟੈਚ ਕੀਤੀ ਹੈ ਔਰ ਨੈਕ ਜਿਹੜਾ ਇਸ ਤਰ੍ਹਾਂ ਡੋਰੀ ਦੇ ਨਾਲ ਟਸਲਸ ਲਗਾਏ ਨੇ। ਅਗਰ ਤੁਸੀਂ ਇਹਨਾਂ ਟਸਲਸ ਦੀ ਵੀਡੀਓ ਚਾਹੁੰਦੇ ਹੋ ਕਿ ਸਾਨੂੰ ਮਿਲ ਜੇ ਤਾਂ ਸਾਨੂੰ ਕਮੈਂਟ ਜ਼ਰੂਰ ਕਰਨਾ ਕਿ ਅਸੀਂ ਤੁਹਾਨੂੰ ਵੀਡੀਓ ਅਪਲੋਡ ਕਰ ਦਾਂਗੇ। ਔਰ ਇਹਦੇ ਚਾਕ ਦੇ ਉੱਤੇ ਅਸੀਂ ਇਸ ਤਰੀਕੇ ਦੇ ਨਾਲ ਲੈਸ ਲਗਾਈ ਹੈ, ਥੋੜੀ ਯੂਨੀਕ ਜਿਹੇ ਸਟਾਈਲ ਦੇ ਵਿੱਚ। ਇਹ ਵੀ ਸੂਟ ਬਹੁਤ ਹੀ ਪਿਆਰਾ ਬਣਿਆ ਹੈ ਔਰ ਇਹਦੇ ਸਟ੍ਰੇਟ ਸਲਵਾਰ ਹੈ। ਇਹਦੇ ਪੌਂਚਿਆਂ ਤੇ ਹਲਕਾ ਟੱਚ ਅਪ ਕੀਤਾ ਸੀ ਲੈਸ ਦੇ ਨਾਲ। ਇਹ ਦੇਖੋ ਕਿੰਨਾ ਪਿਆਰਾ ਸੂਟ ਬਣਿਆ ਹੈ। ਤੁਸੀਂ ਇਸ ਤਰ੍ਹਾਂ ਕਿਸੇ ਵੀ ਮੈਚਿੰਗ ਸੂਟ ਨੂੰ ਬਣਾ ਸਕਦੇ ਹੋ। ਹੋਪ ਤੁਹਾਨੂੰ ਇਹ ਸਾਰੇ ਡਿਜ਼ਾਈਨ ਪਸੰਦ ਆਏ ਹੋਣਗੇ। ਅਗਰ ਵੀਡੀਓ ਪਸੰਦ ਆਈ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ। Thank you for watching Kaur Boutique.